ਅਸੀਂ ਗਲਤ ਅਸੀਂ ਪਿੱਛੇ ਕਰਦੇ ਹਾਂ ਜੀ। ਅਸੀਂ ਆਪਣੇ ਬੱਚੇ ਨੂੰ ਅਸੀਂ ਇਹਨੂੰ ਕੰਮ ਕਰਾਉਣਾ ਹੈ। ਤੁਸੀਂ ਦੱਸੋ, ਅਸੀਂ ਇਹਨੂੰ ਕੰਮ ਕਰਾਈਏ, ਇਹਨੂੰ ਨਸ਼ਿਆਂ ਦੇ ਲਾ
ਪੱਤਰਕਾਰ ਭਾਈ
ਯਾਰ।
ਤੇ ਸਾਡਾ ਸ਼ੈੱਡ ਵੀ ਤੋੜਿਆ ਗਿਆ। ਬਾਕੀ ਪੂਰੀ ਮਾਰਕੀਟ 'ਚ ਸ਼ੈੱਡ ਪਏ ਹੋਏ ਆ, ਸਿਰਫ ਸਾਡਾ ਸ਼ੈੱਡ ਤੋੜਿਆ ਏ। ਇਹ 19ਵਾਂ ਸਾਲ ਹੈ ਮੇਰੇ ਬੇਟੇ ਨੂੰ, ਠੀਕ ਹੈ, ਇਹ ਬਾਹਰ ਜਾਣੇ ਨੂੰ ਫਿਰਦਾ ਤਾ।
ਮੇਰਾ ਘਰ ਬਰਬਾਦ ਹੋ ਜਾਏਗਾ, ਮੇਰਾ ਬੱਚਾ ਬਰਬਾਦ ਹੋ ਜਾਏਗਾ।
ਬੈਠ ਕੇ ਗੱਲ ਕਰ
ਇਹ ਵੀ ਇਹਦੀ ਵੀ ਡਾਇਰੈਕਸ਼ਨ ਸੀ ਤੋੜਨ ਦੀ, ਇਹ ਤਾਂ ਨਹੀਂ ਆਪਾਂ
ਇਹਦੀ ਮੈਡਮ ਨਜਾਇਜ਼ ਤੌਰ ਤੇ ਪਾਇਆ ਸੀ, ਪਹਿਲਾਂ ਵੀ ਢਾਹ ਕੇ ਗਏ ਸੀ।
ਇਹ ਤੁਸੀਂ ਆਪਣੇ ਵੱਲੋਂ ਢਾਇਆ?
ਹਾਂਜੀ, ਆਪਣੇ ਵੱਲੋਂ ਢਾਇਆ ਜੀ ਅਸੀਂ।
ਸ਼ੈੱਡ ਸੀਗਾ ਜੀ।
ਨਹੀਂ, ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਦੇ ਨਾਲ ਫਿਰ ਕਾਫੀ ਹੋਰ ਵੀ ਨੇ।
ਉਹ ਵੀ ਮੈਡਮ ਲੈ ਕੇ ਕਰ ਕਰ ਦਿੰਦੇ ਮੈਡਮ, ਕਰਵਾ ਠੀਕ ਹੈ।
ਕਰ ਦੋ ਸਾਫ਼ ਸਾਰੇ। ਸਾਰੇ ਸਾਫ਼ ਕਰ ਦੋ ਨਾ, ਇਹਨਾਂ ਨੂੰ ਦੁੱਖ ਤਾਂ ਨਾ ਲੱਗੇ।
ਸਾਨੂੰ ਦੁੱਖ ਨਾ ਹੋਵੇ ਸਾਰੇ।
ਠੀਕ ਹੈ ਮੈਡਮ, ਸਾਰੇ ਕਰਵਾ
ਦੇਖੋ ਜੀ, ਮੇਰੀ ਗੱਲ ਸੁਣੋ ਸਾਰੇ, ਮੇਰੀ ਇੱਕ ਗੱਲ ਸੁਣੋ। ਜਦੋਂ ਤੁਸੀਂ ਇੰਨੇ ਸ਼ੈੱਡ ਦੇਖੇ ਵੀ ਇਲੀਗਲ ਨੇ, ਤੁਹਾਨੂੰ ਕੱਲਾ ਹੀ ਕਿਉਂ ਦੇਖਿਆ ਫਿਰ?
ਇਹਨਾਂ ਮੈਡਮ ਕਾਫੀ ਜ਼ਿਆਦਾ 33 ਫੁੱਟ ਸੀਗਾ, ਪਹਿਲਾਂ ਵੀ ਦੋ ਵਾਰ ਢਾਹ ਕੇ ਗਏ ਸੀ। ਹੁਣ ਵੀ ਇਹਨਾਂ ਨੇ ਬਹੁਤ ਜ਼ਿਆਦਾ ਕੀਤੀ।
ਜੋ ਵੀ ਗੈਰ ਕਾਨੂੰਨੀ ਹੈ ਈਓ ਸਾਹਿਬ, ਚਾਹੇ ਉਹ ਘੱਟ ਆ ਚਾਹੇ ਜ਼ਿਆਦਾ ਹੈ, ਆਪਾਂ ਸਾਫ਼ ਕਰ ਦਿੰਦੇ।
ਕਰ ਦਿੰਦੇ ਮੈਡਮ।
ਤੇ ਇੱਕ ਗੱਲ ਮੈਂ ਕਲੀਅਰ ਡਾਇਰੈਕਸ਼ਨ ਦਿੰਦੀ ਹੈ ਵੀ ਪਿਛਲੇ ਦਿਨੀ ਵੀ ਮੈਂ ਜਿਹੜੀਆਂ ਨਜਾਇਜ਼ ਉਹ ਢਾਈਆਂ ਸੀ, ਇੱਥੇ ਮੀਡੀਆ ਖੜਾ, ਉਹ ਢਾਉਣ ਤੋਂ ਬਾਅਦ ਕੀ ਹੋਇਆ, ਕਈ ਦੁਬਾਰੇ ਬਣ ਗਈਆਂ। ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੋਣਾ ਵੀ ਖੌਰੇ ਮੈਡਮ ਨੇ ਬੁਲਾ ਬਲੂ ਕੇ ਹੁਣ ਦੁਬਾਰੇ ਬਣਵਾਤੀ। ਉਹ ਕੱਲ ਮੈਂ ਫੇਰ ਸਾਰੀਆਂ ਢਾਈਆਂ ਉਹਨਾਂ ਦੀਆਂ ਜਿੰਨੀਆਂ ਬਣੀਆਂ ਹੋਈਆਂ ਸੀ। ਤੁਸੀਂ ਮੈਨੂੰ ਨਹੀਂ ਪਤਾ ਕਿਹਦੀ ਸ਼ਹਿ ਤੇ ਆ ਕੇ ਜਿਹੜੇ ਵੀ ਕੋਈ ਕੰਸਟਰਕਸ਼ਨ ਵਾਲੇ ਹੈਗੇ ਨੇ, ਕੋਈ ਸਾਡਾ ਬੰਦਾ ਕਵੇ, ਕੋਈ ਬਾਹਰੋਂ ਬੰਦਾ ਕਵੇ, ਕੋਈ ਵੀ ਬੰਦਾ ਕਵੇ ਸਾਡੇ ਨਾਂ ਉੱਤੇ ਵੀ ਨਹੀਂ, ਅਸੀਂ ਸੈਟਿੰਗ ਕਰ ਲਵਾਂਗੇ, ਤੁਸੀਂ ਬਣਾ ਲਓ। ਜਿਸ ਥਾਂ ਉੱਤੇ ਵੀ ਬੁਲਡੋਜ਼ਰ ਅਸੀਂ ਚਲਾ ਦਿੱਤਾ ਹੈ, ਕੋਈ ਵੀ ਗੈਰ ਕਾਨੂੰਨੀ ਉਸਾਰੀ ਹੋਈ ਹੋਈ ਆ, ਉਹਨੇ ਢਹਿਣਾ ਹੈ। ਉਹ ਕਿਸੇ ਦੀ ਵੀ ਸਿਫਾਰਿਸ਼ ਉੱਤੇ ਤੁਹਾਡੀ ਦੁਬਾਰੇ ਨਹੀਂ ਬਣਨੀ। ਕੀਤੀਆਂ ਉਹ ਢਾਈਆਂ, ਹੁਣ ਤੁਸੀਂ ਦੁਬਾਰੇ ਬਣਾ ਲਈਆਂ, ਮੈਨੂੰ ਨਹੀਂ ਪਤਾ ਕਿਹਦੀ ਚੱਕ ਛਾ ਕੇ, ਪਰ ਇਹ ਕੰਮ ਨਾ ਕਰੋ। ਆਪਣਾ ਨੁਕਸਾਨ ਤੁਸੀਂ ਆਪ ਕਰਾਉਣਾ ਹੈ। ਤੁਸੀਂ ਕੋਈ ਪ੍ਰਧਾਨ ਕਵੇ ਬਣਾ ਲਓ, ਇੱਥੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ ਕਿ ਮੈਂ ਬੈਠਾ, ਇੱਥੇ ਕੋਈ ਨਹੀਂ ਬੈਠਾ। ਤੁਹਾਡੇ ਸਾਰਿਆਂ ਦੇ ਸਿਰ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਬੈਠੇ ਨੇ, ਉਹਨਾਂ ਦੀ ਇਹ ਸਖਤ ਜਿਹੜੀ ਹਦਾਇਤ ਹੈ, ਇੱਥੇ ਤੁਹਾਡੇ ਸਿਰ ਉੱਤੇ ਸਰਕਾਰ ਬੈਠੀ ਹੈ ਆਮ ਆਦਮੀ ਪਾਰਟੀ ਦੀ। ਖਰੜ ਦੇ ਵਿੱਚ ਨਵੀਂ ਕਮੇਟੀ ਬਣੀ ਹੈ, ਖਰੜ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਿਆ ਹੈ, ਭਾਰੀ ਪੂਰੀ ਦੀ ਪੂਰੀ ਸਰਬਸੰਮਤੀ ਦੇ ਨਾਲ। ਇੱਕ ਸਾਲ ਦੇ ਅੰਦਰ ਉਹ ਖਰੜ ਦਾ ਨਕਸ਼ਾ ਤੁਹਾਨੂੰ ਬਦਲਿਆ ਬਦਲਿਆ ਦਿਖਣਾ ਵੀ ਖਰੜ ਵਿੱਚ ਕੰਮ ਹੋ ਰਹੇ ਨੇ, ਕਿਵੇਂ ਹੋ ਰਹੇ ਨੇ ਤੇ ਖਰੜ ਦਾ ਬਣ ਕੀ ਗਿਆ। ਤੇ ਮੈਂ ਬੇਨਤੀ ਕਰਦੀ ਹਾਂ ਕੁਰਾਲੀ ਦੇ ਐਮਸੀ ਸਾਹਿਬਾਨਾਂ ਨੂੰ, ਜਿਸ ਦਿਨ ਤੁਸੀਂ ਕੁਰਾਲੀ ਦੀ ਕਮੇਟੀ ਬਣਾ ਇੱਥੋਂ ਬਦਲ ਕੇ ਆਮ ਆਦਮੀ ਪਾਰਟੀ ਦੀ ਬਣਾ ਦਿੱਤੀ, ਕੁਰਾਲੀ ਦਾ ਜਿਹੜੀਆਂ ਨਿੱਕੀਆਂ ਨਿੱਕੀਆਂ 70 ਸਾਲ ਹੋ ਗਏ ਗਲੀਆਂ ਨਾਲੀਆਂ ਦਾ ਕੰਮ ਹਲੇ ਤੱਕ ਖੜ੍ਹਾ ਹੈ। ਮੈਂ ਤੁਹਾਡੇ ਕੋਲ ਇਹ ਤਾਂ ਹੈ ਨਹੀਂ ਵੀ ਕੁਰਾਲੀ ਵਿੱਚ ਪੈਸੇ ਹੈ ਨਹੀਂ ਜਾਂ ਕੁਰਾਲੀ ਵਿੱਚ 90 ਸਫਾਈ ਕਰਮਚਾਰੀ ਕੰਮ ਕਰਦੇ ਨੇ। ਐਮਸੀ ਸਾਹਿਬਾਨ, ਮੈਂ ਇੱਥੇ ਜਿਹੜੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਆ, ਉਹਨਾਂ ਨੂੰ ਕੰਮ ਤੇ ਤੋਰੋ ਸਾਰਿਆਂ ਨੂੰ। ਉਹਨਾਂ ਨੂੰ ਜਿਹੜੀ ਉਹਨਾਂ ਦਾ ਸਮਾਂ ਬਰਬਾਦ ਕੀਤਾ ਜਾ ਰਿਹਾ ਹੈ। ਲੋਕ ਇਹ ਗੱਲ ਪੁੱਛ ਰਹੇ ਨੇ ਵੀ ਸਫਾਈ ਹੁੰਦੀ ਨਹੀਂ ਤੇ ਕਿਉਂ ਨਹੀਂ ਹੁੰਦੀ? ਗਲੀਆਂ ਨਾਲ ਦਿਖਾਈਏ ਤੇ ਜੇ ਇੱਕ ਦੇ ਉੱਤੇ ਬਲਡੋਜ਼ਰ ਚਲਾਇਆ ਨਾ, ਇੱਕ ਜਾ ਕੇ ਤੁਸੀਂ ਪੱਧਰਾ ਕੀਤਾ ਹੈ, ਸਾਰਿਆਂ ਦਾ ਕਰੋ, ਇੱਕ ਨੂੰ ਕਿਉਂ ਮਹਿਸੂਸ ਕਰਾਉਂਦੇ ਇਕੱਲੇ ਬੰਦੇ ਨੂੰ?
ਹਾਂਜੀ, ਸਾਨੂੰ
ਮੈਡਮ ਜੀ, ਅਸੀਂ ਤਾਂ ਬੇਟੇ ਵਾਸਤੇ ਕਰਿਆ। ਦੇਖੋ, ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਬੱਚਿਆਂ ਨੂੰ ਕੰਮ ਲਾਓ, ਅਸੀਂ ਇਹਨੂੰ ਬਾਹਰ ਜਾਣੇ ਤੇ ਰੋਕਿਆ, ਸਾਨੂੰ ਪਤਾ ਅਸੀਂ ਕਿਵੇਂ ਰੋਕਿਆ ਇਹਨੂੰ। ਅਸੀਂ ਇਹਨੂੰ ਕੰਮ ਕਰਾ ਹੁਣ ਕੱਲ੍ਹ ਨੂੰ ਇਹ ਗਲਤ ਰਾਹ ਤੇ ਤੁਰ ਗਿਆ, ਸਾਡੀ ਤਾਂ ਜ਼ਿੰਦਗੀ ਬਰਬਾਦ ਹੈ ਜੀ।
ਜਗ੍ਹਾ ਤੇ ਪਾਇਆ ਜੀ।
ਇਹਦੀ ਇਨਕੁਆਇਰੀ ਕਰਕੇ
ਅਸੀਂ ਕੀ ਕਰਾਂਗੇ ਜੀ?
ਸਾਡੀ ਜਗ੍ਹਾ 'ਚ ਪਾਇਆ ਜੀ ਅਸੀਂ।
ਅਸੀਂ ਤੁਹਾਡਾ ਚੈੱਕ ਕਰਦੇ
ਹਾਂਜੀ।
ਚਲੋ ਭਾਈ।
ਸਾਨੂੰ ਇਸ ਤਰ੍ਹਾਂ ਆਉਣਾ ਪਿਆ ਜੀ। ਸਾਰੇ ਦੇਖੋ ਤੁਸੀਂ ਹੁਣ ਘੁੰਮ ਕੇ, ਸਾਰੇ ਕਿਤੇ ਸ਼ੈੱਡ ਪਏ ਹੋਏ ਨੇ। ਸਾਡਾ ਸ਼ੈੱਡ ਪਟਾਕਿਆਂ ਦੀ ਮਾਰਕੀਟ 'ਚ ਪਿਆ ਹੋਇਆ ਸੀ। ਅਸੀਂ ਆਪਣੇ ਮੁੰਡੇ ਨੂੰ ਕੰਮ ਕਰਾਉਣਾ ਹੈ। ਉਹ ਸਾਡਾ ਕੱਲ ਕੱਲਿਆਂ ਦਾ ਢਾਹ ਦਿੱਤਾ ਗਿਆ, ਜਦਕਿ ਸਾਡੀ ਜਗ੍ਹਾ ਦੇ ਵਿੱਚ ਉਹ ਪਿਆ ਹੋਇਆ ਹੈ।
ਸਾਡੇ ਆਪਣੇ 33 ਫੁੱਟ 'ਚ ਪਿਆ ਹੋਇਆ।
33 ਫੁੱਟ 'ਚ ਪਿਆ ਹੋਇਆ ਹੈ। ਅਸੀਂ ਇਸ ਕਰਕੇ ਮੈਡਮ ਗਗਨ ਮਾਨ ਜੀ ਨੂੰ ਰਿਕੁਐਸਟ ਕਰੀ ਸੀ, ਉਹਨਾਂ ਨੇ ਸਾਡੀ ਬਹੁਤ ਇੱਜ਼ਤ ਰੱਖੀ। ਉਹ ਕਹਿੰਦੇ ਤੁਹਾਡਾ ਸ਼ੈੱਡ ਅਸੀਂ ਜੇ ਤੁਸੀਂ ਠੀਕ ਹੋ ਪਵਾ ਕੇ ਦਊਂਗੇ। ਇਸ ਕਰਕੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਅਸੀਂ ਉਹਨਾਂ ਨੂੰ ਨਮਸਕਾਰ ਕਰਦੇ ਹਾਂ ਵੀ ਇਹੋ ਜਿਹਾ ਐਮਸੀ ਮੈਂ ਅੱਜ ਤੱਕ ਕਿਸੇ ਨਾਲ ਮਿਲੀ ਨਹੀਂ। MLA ਸਾਹਿਬ ਵੀ ਮੈਨੂੰ ਉਹਨਾਂ ਦੀ ਨੇਚਰ ਵਾਈਜ਼ ਬਹੁਤ ਅੱਛੇ ਲੱਗੇ ਉਹ।
ਮੈਨੂੰ ਲੱਗਦਾ ਤੁਹਾਨੂੰ ਪੈ ਜਾਊਗਾ?
ਸਾਨੂੰ ਲੱਗਦਾ ਜੀ, ਜਦੋਂ ਉਹ ਕਹਿ ਗਏ ਹੈਗੇ ਉਹ ਪੈ ਜਾਏਗਾ ਜੀ।
ਅਸੀਂ ਜਾਇਜ਼ ਹਾਂ ਜੀ। ਅਸੀਂ ਜਾਇਜ਼ ਹਾਂ ਜੀ, ਅਸੀਂ ਜਾਇਜ਼ ਹੀ ਪਾਉਣਾ ਹੈ, ਅਸੀਂ ਨਜਾਇਜ਼ ਪਾਉਣਾ।
ਜਿਹੜੀ ਬਿਲਡਿੰਗ ਦੀ ਗੱਲ ਕੀਤੀ ਹੈ, ਪਹਿਲਾਂ ਵੀ ਢਾਈ ਗਈ ਸੀ?
ਉਹ ਪਹਿਲਾਂ ਢਾਈ ਸੀ, ਪਹਿਲਾਂ ਅਸੀਂ ਥੋੜਾ ਅੱਗੇ ਵਧੇ ਹੋਏ ਸੀ ਜੀ। ਉਹ ਜਦੋਂ ਇਹਨਾਂ ਨੇ ਢਾਈ, ਅਸੀਂ ਕੋਈ ਮਾਰਕਾ ਨਹੀਂ ਕਰਿਆ, ਅਸੀਂ ਆਪਣੀ ਬਿਲਡਿੰਗ ਪਿੱਛੇ ਕਰ ਦਿੱਤੀ।
ਨਹੀਂ, ਹੁਣ ਦੁਬਾਰਾ ਦੁਬਾਰਾ ਕਿਉਂ ਢਾਈ ਹੈ ਹੁਣ?
ਦੁਬਾਰਾ ਸ਼ੈੱਡ ਢਾਇਆ ਜੀ ਇਹਨਾਂ ਨੇ।
ਸ਼ਿਕਾਇਤਾਂ ਦੇ ਨਾਲ ਢਾਇਆ ਗਿਆ ਜੀ ਸਾਡੀ ਸ਼ਹਿਰ
ਉਹ ਪਤਾ ਨਹੀਂ ਕਿਸ ਤਰ੍ਹਾਂ ਤਾਂ ਹੀ ਅਸੀਂ ਮੈਡਮ ਨੂੰ ਮਿਲਣ ਆਏ ਤੇ ਇੱਥੇ ਸਾਨੂੰ ਪਤਾ ਚੱਲਿਆ ਵੀ ਮੈਡਮ ਨੇ ਸ਼ਹਿਰ 'ਚ ਆਉਣਾ, ਅਸੀਂ ਉਹਨਾਂ ਨੂੰ ਮਿਲਣਾ ਆਏ, ਅਸੀਂ ਰਿਕੁਐਸਟ ਕਰੀ, ਉਹਨਾਂ ਨੇ ਈਓ ਸਾਹਿਬ ਨੂੰ ਹਦਾਇਤ ਕਰੀ ਹੈ ਵੀ ਜੇ ਇਹ ਠੀਕ ਹੈ ਤਾਂ ਇਹਨਾਂ ਦਾ ਸ਼ੈੱਡ ਨਹੀਂ ਢਾਉਣਾ ਚਾਹੀਦਾ।
ਨਹੀਂ, ਜਿਹੜੇ ਹੋਰ ਵੀ ਸ਼ੈੱਡ ਪਏ ਹੋਏ, ਫਿਰ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਉਹਨਾਂ ਬਾਰੇ ਉਹਨਾਂ ਨੇ ਈਓ ਸਾਹਿਬ ਨੂੰ ਹਦਾਇਤ ਕਰੀ ਹੈ, ਤੁਸੀਂ ਵੀ ਦੇਖਿਆ ਵੀਡੀਓ ਬਣੀ ਹੈ, ਵੀ ਜਿਹੜੇ ਨਜਾਇਜ਼ ਸ਼ੈੱਡ ਹੈ ਉਹ ਸਾਰੇ ਸਾਫ਼ ਕਰ ਦਿਓ।
ਪਰ ਜੀ ਅਸੀਂ ਢੋਆਣੇ ਚ ਨਹੀਂ ਹੈਗੇ, ਇਹ ਸਾਨੂੰ ਐ ਵੀ ਸਾਡਾ ਪਾ ਦਿੱਤਾ ਜਾਵੇ।